ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ।
ਤਿਨ ਸਗਲੀ ਚਿੰਤ ਮਿਟਾਈ।
ਤਿਨ ਸਗਲੀ ਚਿੰਤ ਮਿਟਾਈ।
ਤਿਨ ਸਗਲੀ ਚਿੰਤ ਮਿਟਾਈ।
ਦੁਖ ਭੰਜਨ ਤੇਰਾ ਨਾਮ ਜੀ।
ਭੰਜਨ ਤੇਰਾ ਨਾਮ ਜੀ।
ਦੁਖ ਭੰਜਨ ਤੇਰਾ ਨਾਮ।
ਭੰਜਨ ਤੇਰਾ ਨਾਮ।
ਆਠ ਪਹਿਰ ਆਰਾਧੀਐ।
ਆਠ ਪਹਿਰ ਆਰਾਧੀਐ।
ਪੂਰਨ ਸਤਿਗੁਰ ਗਿਆਨ।
ਪੂਰਨ ਸਤਿਗੁਰ ਗਿਆਨ।
ਸਰਬ ਰੋਗ ਕਾ ਅਉਖਦ ਨਾਮ।
ਸਰਬ ਰੋਗ ਕਾ ਅਉਖਦ ਨਾਮ।
ਕਲਿਆਣ ਰੂਪ ਮੰਗਲ ਗੁਣ ਗਾਮ।
ਕਲਿਆਣ ਰੂਪ ਮੰਗਲ ਗੁਣ ਗਾਮ।
ਗੁਰ ਕੀ ਬਾਣੀ ਜਿਸ ਮਨ ਵਸੈ।
ਗੁਰ ਕੀ ਬਾਣੀ ਜਿਸ ਮਨ ਵਸੈ।
ਦੂਖ ਦਰਦ ਸਭ ਤਾ ਕਾ ਨਸੈ।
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 ਜੇ ਕੋ ਆਪਣਾ ਦੂਖ ਮਿਟਾਵੈ।
ਜੇ ਕੋ ਆਪਣਾ ਦੂਖ ਮਿਟਾਵੈ।
ਹਰ ਹਰ ਨਾਮ ਹਿਰਦੈ ਸਦ ਗਾਵੈ।
ਹਰ ਹਰ ਨਾਮ ਹਿਰਦੈ ਸਦ ਗਾਵੈ।
ਸਾਸ ਸਾਸ ਸਿਮਰੋ ਗੋਬਿੰਦ।
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਤਰ ਕੀ ਉਤਰੈ ਚਿੰਦ।
ਮਨ ਅੰਤਰ ਕੀ ਉਤਰੈ ਚਿੰਦ।
ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ।
ਕਲ ਕਲੇਸ਼ ਤਨ ਮਾਹੇ ਮਿਟਾਵੋ।
ਕਲ ਕਲੇਸ਼ ਤਨ ਮਾਹੇ ਮਿਟਾਵੋ।
ਦੀਵਾ ਮੇਰਾ ਏਕ ਨਾਮ।
ਦੀਵਾ ਮੇਰਾ ਏਕ ਨਾਮ।
ਦੁਖ ਵਿੱਚ ਪਾਇਆ ਤੇਲ।
ਦੁਖ ਵਿੱਚ ਪਾਇਆ ਤੇਲ।
ਦੁਖ ਵਿੱਚ ਪਾਇਆ ਤੇਲ।
ਦੁਖ ਵਿੱਚ ਪਾਇਆ ਤੇਲ।
ਹੁਣ ਚਾਨਣ ਉਹ ਸੋਖਿਆ।
ਹੁਣ ਚਾਨਣ ਉਹ ਸੋਖਿਆ।
ਚੂਕਾ ਜਮ ਸਿਉ ਮੇਲ।
ਚੂਕਾ ਜਮ ਸਿਉ ਮੇਲ।
ਪਰ ਕਾ ਬੁਰਾ ਨ ਰਾਖੋ ਚੀਤ।
ਪਰ ਕਾ ਬੁਰਾ ਨ ਰਾਖੋ ਚੀਤ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੈ ਸਭ ਦੁਖ ਜਾਏ।
ਜਿਸ ਡਿਠੈ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਘਰ ਨਉ ਨਿਧਿ ਆਵੈ ਧਾਇ।
ਨਉ ਨਿਧਿ ਆਵੈ ਧਾਇ।
ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ।
ਜੋ ਹੋਆ ਹੋਵਤ ਸੋ ਜਾਣੈ।
ਜੋ ਹੋਆ ਹੋਵਤ ਸੋ ਜਾਣੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਸਦਾ ਸਲਾਮਤ ਨਿਰੰਕਾਰ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਤੂਟੈ ਪਾਲ।
ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ।
ਹੁਕਮ ਰਜਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਤੇਰਾ ਕੀਆ ਮੀਠਾ ਲਾਗੈ।
ਤੇਰਾ ਕੀਆ ਮੀਠਾ ਲਾਗੈ।
ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ।
ਨਾਮ ਪਦਾਰਥ ਨਾਨਕ ਮੰਗੈ।
ਬਿਨ ਤੁਧ ਹੋਰ ਜੇ ਮੰਗਣਾ।
ਬਿਨ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਕੈ ਦੁਖ।
ਦੁੱਖਾਂ ਕੈ ਦੁਖ।
ਦੇਹ ਨਾਮ ਸੰਤੋਖੀਆ।
ਦੇਹ ਨਾਮ ਸੰਤੋਖੀਆ।
ਉਤਰੈ ਮਨ ਕੀ ਭੁਖ।
ਕੀ ਭੁਖ।
ਗਉੜੀ ਮਹੱਲਾ ਪੰਜਵਾਂ ਮਾਝ।
ਗਉੜੀ ਮਹੱਲਾ ਪੰਜਵਾਂ ਮਾਝ।
ਦੁਖ ਭੰਜਨ ਤੇਰਾ ਨਾਮ ਜੀ।
ਭੰਜਨ ਤੇਰਾ ਨਾਮ ਜੀ।
ਦੁਖ ਭੰਜਨ ਤੇਰਾ ਨਾਮ।
ਭੰਜਨ ਤੇਰਾ ਨਾਮ।
ਆਠ ਪਹਿਰ ਆਰਾਧੀਐ।
ਆਠ ਪਹਿਰ ਆਰਾਧੀਐ।
ਪੂਰਨ ਸਤਿਗੁਰ ਗਿਆਨ।
ਪੂਰਨ ਸਤਿਗੁਰ ਗਿਆਨ।
ਜਿਤ ਘਟ ਵਸੈ ਪਾਰਬ੍ਰਹਮ।
ਘਟ ਵਸੈ ਪਾਰਬ੍ਰਹਮ।
ਸੋਈ ਸੁਹਾਵਾ ਥਾਉ।
ਸੋਈ ਸੁਹਾਵਾ ਥਾਉ।
ਜਮ ਕੰਕਰ ਨੇੜ ਨ ਆਵਈ।
ਜਮ ਕੰਕਰ ਨੇੜ ਨ ਆਵਈ।
ਰਸਨਾ ਹਰ ਗੁਣ ਗਾਓ।
ਰਸਨਾ ਹਰ ਗੁਣ ਗਾਓ।
ਸੇਵਾ ਸੁਰਤ ਨ ਜਾਣੀਆਂ।
ਸੇਵਾ ਸੁਰਤ ਨ ਜਾਣੀਆਂ।
ਨਾ ਜਾਪੈ ਆਰਾਧ।
ਨਾ ਜਾਪੈ ਆਰਾਧ।
ਓਟ ਤੇਰੀ ਜਗ ਜੀਵਨਾ।
ਓਟ ਤੇਰੀ ਜਗ ਜੀਵਨਾ।
ਮੇਰੇ ਠਾਕੁਰ ਅਗਮ ਅਗਾਧ।
ਮੇਰੇ ਠਾਕੁਰ ਅਗਮ ਅਗਾਧ।
ਭਏ ਕਿਰਪਾਲ ਗੁਸਾਇਆ।
ਭਏ ਕਿਰਪਾਲ ਗੁਸਾਇਆ।
ਨਠੇ ਸੋਗ ਸੰਤਾਪ।
ਨਠੇ ਸੋਗ ਸੰਤਾਪ।
ਤਤੀ ਵਾਉ ਨ ਲੱਗਈ।
ਤਤੀ ਵਾਉ ਨ ਲੱਗਈ।
ਸਤਿਗੁਰ ਰਖੇ ਆਪ।
ਸਤਿਗੁਰ ਰਖੇ ਆਪ।
ਗੁਰ ਨਾਰਾਇਣ ਦੇਉ ਗੁਰ।
ਗੁਰ ਨਾਰਾਇਣ ਦੇਉ ਗੁਰ।
ਗੁਰ ਸੱਚਾ ਸਿਰਜਣਹਾਰ।
ਗੁਰ ਸੱਚਾ ਸਿਰਜਣਹਾਰ।
ਗੁਰ ਤੁਠੈ ਸਭ ਕਿਛ ਪਾਇਆ।
ਗੁਰ ਤੁਠੈ ਸਭ ਕਿਛ ਪਾਇਆ।
ਜਨ ਨਾਨਕ ਸਦ ਬਲਿਹਾਰ।
ਜਨ ਨਾਨਕ ਸਦ ਬਲਿਹਾਰ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਥਿਰ ਘਰ ਵਸੋ ਹਰ ਜਨ ਪਿਆਰੇ।
ਥਿਰ ਘਰ ਵਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰ ਤਾਰੇ।
ਜਨ ਕੀ ਪੈਜ ਰਖੀ ਕਰ ਤਾਰੇ।
ਬਾਦਸ਼ਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸਭ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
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 ਬਾਣੀ ਗੁਰੂ ਗੁਰੂ ਹੈ ਬਾਣੀ।
ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ।
ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤੱਖ ਗੁਰੂ ਨਿਸਤਾਰੇ।
ਪਰਤੱਖ ਗੁਰੂ ਨਿਸਤਾਰੇ।
ਪਰਤੱਖ ਗੁਰੂ ਨਿਸਤਾਰੇ।
ਪਰਤੱਖ ਗੁਰੂ ਨਿਸਤਾਰੇ।
ਵਾਹਿਗੁਰੂ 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 ਵਾਹਿਗੁਰੂ।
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 ਸੋ ਆਓ ਸਾਧ ਸੰਗਤ ਜੀ, ਬੜੇ ਪਿਆਰ ਨਾਲ ਆਪ ਜੀ ਨੇ ਗੁਰਬਾਣੀ ਗਾਈ, ਗੁਰਬਾਣੀ ਸੁਣੀ। ਸੋ ਬੇਨਤੀ ਇਹੀ ਹੈ ਭਾਈ, ਹੁਣ ਲੱਗੇ ਰਹੋ। ਇਹੋ ਜਿਹਾ ਸਮਾਗਮ ਹਰ ਪਿੰਡ 'ਚ ਮਹੀਨੇ ਬਾਅਦ ਹੋਣਾ ਚਾਹੀਦਾ, ਜਿੱਦਾਂ ਆਪਾਂ ਸੰਗਰਾਂਦ, ਪੂਰਨਮਾਸੀ, ਦਸਵੀਂ ਮਨਾਉਂਦੇ ਹਾਂ, ਇੱਦਾਂ ਦਾ ਹੋਣਾ ਚਾਹੀਦਾ ਸਮਾਗਮ ਪਿੰਡ 'ਚ, ਤਾਂ ਕਿ ਜਿਹੜਾ ਬੂਟਾ ਉਸ ਨੂੰ ਪਾਣੀ ਆਉਂਦਾ ਰਹੇ, ਤਾਂ ਹੀ ਬੂਟਾ ਹਰਾ ਰਹੇਗਾ, ਸੰਗਤ ਤਾਂ ਹੀ ਜੁੜੀ ਰਹੇਗੀ। ਮੈਂ ਇਹੀ ਬੇਨਤੀ ਕਰਦਾ ਤੁਹਾਡੇ ਚਰਨਾਂ ਵਿੱਚ ਕਿ ਭਾਈ ਹਰ ਰੋਜ਼ ਆ ਬੱਚੇ ਗੁਰਬਾਣੀ ਗਾਇਆ ਕਰਨ, ਆਪ ਜੀ ਨਾਲ ਗਾਇਆ ਕਰੋ। ਸਾਰੇ ਬੱਚੇ ਗਾ ਲੈਂਦੇ, ਸੰਗਤ ਗੁਰਬਾਣੀ ਗਾ ਲੈਂਦੀ, ਸਾਰੇ ਰੋਜ਼ ਗਾਇਆ ਕਰੋ ਬਾਣੀ ਇੱਦਾਂ ਹੀ। ਸੋ ਆਪਣਾ Sikh Safar ਚੈਨਲ ਉਹ ਵੀ ਸਬਸਕ੍ਰਾਈਬ ਕਰ ਲਿਓ। ਉੱਥੇ ਕੈਂਪਾਂ ਦਾ ਵੇਰਵਾ ਇੱਥੇ ਲਵੇ ਨੇੜੇ ਹੁੰਦਾ ਪਿੰਡਾਂ 'ਚ, ਉਹ ਆਪਾਂ ਪਾ ਦਿੰਦੇ ਹਾਂ, ਫਿਰ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਊਗੀ। YouTube 'ਤੇ Sikh Safar ਚੈਨਲ ਆਪਣਾ। ਤੇ ਸੰਗਤ ਦੇ ਚਰਨਾਂ ਵਿੱਚ ਬੇਨਤੀ, ਆਪ ਜੀ ਉੱਠ ਕੇ ਨਾ ਜਾਇਓ, ਆਪਾਂ ਮਹਾਰਾਜ ਦੀ ਸੇਵਾ ਕਰਕੇ ਫਿਰ ਆਪ ਜੀ ਨਾਲ ਇੱਕ ਐਕਸਪੀਰੀਅੰਸ ਜੋ ਆਪਾਂ ਗੁਰਬਾਣੀ ਗਾਈ ਹੈ ਉਹਦੇ ਬਾਰੇ ਬਾਅਦ 2-4 ਮਿੰਟ ਆਪ ਜੀ ਤੋਂ ਸੰਗਤ ਰੂਪ 'ਚ ਪੁੱਛਾਂਗੇ। ਸੋ ਆਪ ਜੀ ਨੇ ਇੱਥੇ ਹੀ ਬੈਠ ਕੇ ਮੈਂ ਪੁੱਛ ਲੈਣਾ, ਆਪ ਜੀ ਨੇ ਫਿਰ ਆਪਣਾ ਤਜਰਬਾ ਦੱਸਣਾ ਵੀ ਭਾਈ ਤੁਹਾਨੂੰ ਕਿੱਦਾਂ ਲੱਗਿਆ, ਕਿਉਂਕਿ ਫਿਰ ਤੁਹਾਨੂੰ ਅਗਲੇ ਪਿੰਡ ਜਾ ਕੇ ਦੱਸਣਾ ਹੁੰਦਾ ਹੈ ਵੀ ਭਾਈ ਇੱਦਾਂ ਉੱਥੇ ਮਹਾਰਾਜ ਜੀ ਦੀ ਕਿਰਪਾ ਹੋਈ, ਸੰਗਤ ਜੁੜੀ, ਸੰਗਤ ਦਾ ਐਕਸਪੀਰੀਅੰਸ ਹੋਇਆ, ਹੈ ਨਾ। ਅਤੇ ਬਹੁਤ ਸਾਡੇ ਮਤਲਬ ਇੱਦਾਂ ਜਿੱਥੇ ਕੈਂਪ ਲਾਉਣ ਜਾਂਦੇ, ਕਿਸੇ ਦਾ ਸ਼ੂਗਰ ਠੀਕ ਹੋ ਗਿਆ, ਕਿਸੇ ਦਾ BP ਠੀਕ ਹੋ ਗਿਆ ਜੀ, ਅਤੇ ਕਿਸੇ ਦੀ ਕੋਈ ਬਿਮਾਰੀ ਠੀਕ ਹੋ, ਕੋਈ ਇੰਨੀ ਦਵਾਈ ਖਾਂਦਾ ਸੀ, ਕਹਿੰਦੇ ਸਾਡੀ ਦਵਾਈ ਛੁੱਟ ਗਈ ਇਹ ਕੈਂਪ ਅਟੈਂਡ ਕਰਕੇ। ਸੋ ਲਗਾਤਾਰ ਜਦੋਂ ਆਪਾਂ ਆਪ ਵੀ ਕੈਂਪ ਲਾਉਣ ਲੱਗੇ ਇੱਥੇ, ਇਹ ਸਾਰੇ ਤੁਹਾਡੇ ਬਿਮਾਰੀਆਂ ਬਮੂਰੀਆਂ, ਜਿਹੜੇ ਦੁੱਖ ਚਿੰਤਾਵਾਂ ਨੇ, ਸਾਰੇ ਰੋਗ ਤੁਹਾਡੇ ਖਤਮ ਹੋ ਜਾਣੇ। ਆਪ ਤੁਸੀਂ ਗੁਰਬਾਣੀ ਗਾਣੀ ਹੈ। ਹੁਣ ਬੱਚੇ ਸਾਰੇ ਬਹੁਤ ਚੰਗੀ ਤਰ੍ਹਾਂ ਗਾਉਂਦੇ ਨੇ, ਪੋਥੀਆਂ ਇੱਥੇ ਹੈਗੀਆਂ ਕਿਉਂਕਿ ਪਹਿਲਾਂ ਵੀ ਕੈਂਪ ਲੱਗਿਆ ਇੱਥੇ। ਸੋ ਰੋਜ਼ ਉਪਰਾਲਾ ਕਰੋ, ਰੋਜ਼ ਆਪਾਂ ਇੱਦਾਂ ਤੁਸੀਂ ਜੁੜਿਆ ਕਰੋ, ਬਾਣੀ ਗਾਇਆ ਕਰੋ। ਤੇ ਸਵੇਰੇ 5 ਤੋਂ 6 ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਅੱਧਾ ਘੰਟਾ ਕੀਰਤਨ ਹੋਵੇਗਾ। ਸਾਰੀ ਸੰਗਤ ਨੇ ਇਸੇ ਤਰ੍ਹਾਂ ਹਾਜ਼ਰੀ ਭਰਨੀ ਹੈ। ਅੱਜ ਦਾ ਇਹ ਲਾਸਟ ਦਿਨ ਸੀ। ਕੱਲ੍ਹ ਆਪਾਂ ਸਵੇਰੇ ਸੁਖਮਨੀ ਸਾਹਿਬ ਜੀ ਦਾ ਭੋਗ ਪਾ ਕੇ ਚਲੇ ਜਾਣਾ, ਕਿਉਂਕਿ ਹੋਰ ਵੀ ਨਗਰਾਂ ਵਿੱਚ ਸਮਾਗਮ ਚੱਲ ਰਹੇ ਨੇ, ਉੱਥੇ ਵੀ ਹਾਜ਼ਰੀਆਂ ਭਰਨੀਆਂ। ਸੋ ਬੇਨਤੀ ਕਰਦਾ ਮੈਂ ਫੇਰ ਸੰਗਤ ਦੇ ਚਰਨਾਂ ਵਿੱਚ ਇੱਥੇ ਹੀ ਬੈਠੇ ਰਹੋ। ਮਹਾਰਾਜ ਜੀ ਦੇ ਸੁਖਾਸਨਾਂ ਤੋਂ ਬਾਅਦ ਆਪਾਂ ਜਾਵਾਂਗੇ। 2-4 ਮਿੰਟ ਬਸ ਆਪ ਜੀ ਸੰਗਤ ਨਾਲ ਗੱਲਬਾਤ।